ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ ਅੱਜ ਵੀ। ਬਾਈ ਹੋਣਾਂ ਗਾਵਾਂ ਨਾਲ ਕੋਈ ਹੈਗੇ 11-12 ਪਸ਼ੂ, ਤੇ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ?
ਹਾਂ, ਵਧੀਆ ਬਾਈ ਜੀ, ਵਧੀਆ।
ਪਰਿਵਾਰ ਠੀਕ ਠਾਕ?
ਮਿਹਰ, ਮਿਹਰ।
ਚਲੋ ਸ਼ੁਕਰ ਪਰਮਾਤਮਾ ਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਿਲਕੁਲ ਜੀ।
ਤੇ ਆਪਣਾ ਸੰਦੀਪ ਜੀ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਇਹ ਅਨਮੋਲ ਖਜ਼ਾਨੇ ਲੱਭਦੇ ਨਹੀਂ।
ਬਿਲਕੁਲ ਜੀ।
ਜਿੰਨਾ ਹੀ ਹੁੰਦਾ ਵੱਧ ਤੋਂ ਵੱਧ ਸਮਾਂ ਦਿਆ ਕਰੋ। ਬਜ਼ੁਰਗ ਦਵਾਈ ਘੱਟ, ਸਮਾਂ ਵੱਧ ਭਾਲਦੇ ਆ, ਕਿਉਂਕਿ ਸਮਾਂ ਅੱਜ ਕੱਲ੍ਹ ਸਾਡੇ ਕੋਲ ਹੈ ਨਹੀਂ। ਬਿਲਕੁਲ। ਤੇ ਜਿੰਨਾ ਆ ਬਜ਼ੁਰਗਾਂ ਵਾਸਤੇ ਟਾਈਮ ਜ਼ਰੂਰ ਕੱਢਿਆ ਕਰੋ, ਕਿਉਂਕਿ ਉਹਨਾਂ ਦੀ ਦਵਾਈ ਜਿਹੜੀ ਸਾਡਾ ਟਾਈਮ ਹੀ ਆ।
ਹਾਂਜੀ, ਹਾਂਜੀ।
ਜਿੰਨਾ ਹੀ ਟਾਈਮ ਆ, ਸਵੇਰੇ ਸ਼ਾਮ ਨੂੰ ਦੋ ਟਾਈਮ ਜਦੋਂ ਮਰਜ਼ੀ ਦੇ ਸਕਦੇ।
ਬਿਲਕੁਲ ਬਾਈ ਜੀ, ਬਿਲਕੁਲ, ਬਿਲਕੁਲ।
ਸਮਾਂ ਦਿਆ ਕਰੋ ਤੇ ਉਹ ਵੀ ਇੰਨੇ ਨਾਲ ਖਿਲੇ ਰਹਿੰਦੇ ਆ। ਜੋ ਬਜ਼ੁਰਗ ਖਿਲੇ ਆ ਤਾਂ ਸਾਰਾ ਘਰ ਹੀ ਖਿਲ ਜਾਂਦਾ।
ਬਸ ਜੀ, ਬਸ, ਬਸ।
ਹਨਾ?
ਬਸ।
ਸਾਰੇ ਘਰ ਦੀਆਂ ਰੌਣਕਾਂ ਰਹਿੰਦੀਆਂ ਵਾ।
ਹਾਂਜੀ, ਹਾਂਜੀ।
ਤੇ ਬਾਕੀ ਇੰਨੀਆਂ ਕੁ ਬੇਨਤੀਆਂ। ਬਾਕੀ ਸੰਦੀਪ ਜੀ, ਅੱਜ ਤੁਹਾਡੀ ਮੈਂ ਉਹ ਜਥੇਦਾਰ ਜੁਗਰਾਜ ਸਿੰਘ ਵਾਲੀ ਵੀਡੀਓ ਵੇਖੀ, ਬੜਾ ਆਨੰਦ ਆਇਆ।
ਹਾਂਜੀ। ਬਿਲਕੁਲ ਜੀ।
ਇੱਕ ਬੰਦਾ NRI ਹੋ ਕੇ ਤੇ ਜਾਨਵਰਾਂ ਦਾ ਕਿੰਨਾ ਸ਼ੌਂਕ ਰੱਖਦਾ ਤੇ ਕਿੰਨੇ ਵਧੀਆ ਵਿਚਾਰ।
ਵਿਚਾਰ, ਬਿਲਕੁਲ ਜੀ।
ਹਨਾ? ਨਹੀਂ ਤੇ ਬੰਦਾ ਜੋ ਆ ਕੇ ਗਲਫ ਵਿੱਚੋਂ ਆ ਜੇ ਜਾਂ ਇਹ ਮਤਲਬ ਕਿਸੇ ਹੋਰ ਕੰਟਰੀ ਚੋਂ ਆ ਜੇ ਤੇ ਯੂਰਪ ਕੰਟਰੀ ਚੋਂ ਆ ਜੇ ਤੇ ਬੰਦਾ ਆਂਹਦਾ ਛੱਡੋ ਇਹਨਾਂ ਕੰਮਾਂ 'ਚ।
ਬਿਲਕੁਲ ਜੀ।
ਜਿੱਥੇ ਏਜ ਮੁਤਾਬਕ।
ਨਾ, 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 ਹਨਾ? ਸਹੀ ਗੱਲ।
ਤੇ ਉਹਨਾਂ ਦੀ ਕਿੱਡੀ ਵੱਡੀ ਸੋਚ ਆ, ਸਾਰੇ ਜਾਨਵਰ ਰੱਖੇ।
ਬਿਲਕੁਲ ਜੀ।
ਕਿਉਂਕਿ ਇਹੋ ਜਿਹੀ ਸੋਚ ਵਾਲੇ ਇਨਸਾਨ ਹੋਣੇ ਚਾਹੀਦੇ ਆ, ਕਿਉਂਕਿ ਇਹ ਸਾਡਾ ਵਿਰਸਾ ਵਾ। ਇੱਥੇ ਆ ਕੇ ਚਲੋ ਕਮਾਈ ਟਾਈਮ ਤੇ ਕਮਾਈ ਕਰ ਲਈ, ਫਿਰ ਪੰਜਾਬ ਨਾਲ ਜੁੜੋ, ਆਪਣੇ ਵਿਰਸੇ ਨਾਲ ਫੇਰ ਜੁੜੋ।
ਜੁੜੋ, ਜੁੜੋ।
ਇੱਕ ਸ਼ੌਂਕ ਪੂਰਾ ਹੋ ਜਾਂਦਾ ਹੈਗਾ, ਦਿਲ ਲੱਗਾ ਰਹਿੰਦਾ ਇਹਨਾਂ ਜਾਨਵਰਾਂ ਨਾਲ।
ਲੱਗਾ ਰਹਿੰਦਾ ਬਾਈ ਜੀ, ਲੱਗਾ।
ਤੇ ਬਹੁਤ ਵਧੀਆ ਵੀਡੀਓ, ਮਤਲਬ ਵੀਡੀਓ ਲੱਗੀ ਉਹ ਵੀਰ ਦੀ, ਜਗਰਾਜ ਦੀ। ਇਹੋ ਜਿਹੀਆਂ ਵੀਡੀਓ ਜਿਹੜੀਆਂ ਨਾ ਹਫ਼ਤੇ 'ਚ ਇੱਕ ਅੱਧੀ ਪਾਉਂਦੇ ਰਿਹਾ ਕਰੋ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਬਿਲਕੁਲ।
ਬੱਚਿਆਂ ਨੂੰ ਬਹੁਤ ਵਧੀਆ ਮਤਲਬ ਸਿੱਖਣ ਨੂੰ ਮਿਲਦਾ।
ਮਿਲਦਾ, ਮਿਲਦਾ ਜੀ।
ਵੀ ਅਸੀਂ ਵੀ ਜਾਵਾਂਗੇ ਤੇ ਵਾਪਸ ਇੱਥੇ ਹੀ ਆਵਾਂਗੇ।
ਇੱਥੇ ਆਵਾਂਗੇ, ਬਿਲਕੁਲ।
ਇਹ ਮੈਸੇਜ ਇਹ ਹੁੰਦਾ, ਕਮਾਈ ਕਰਨ ਜਾਵਾਂਗੇ ਤੇ ਬਾਅਦ ਵਿੱਚ ਇੱਥੇ ਆ ਕੇ ਤੇ ਐਸੇ ਜਾਨਵਰਾਂ ਨਾਲ ਪਿਆਰ ਕਰਾਂਗੇ।
ਬਿਲਕੁਲ।
ਇਸ ਕਰਕੇ ਬਾਕੀ ਤੁਹਾਡੇ ਨਾਂ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਹਾਂਜੀ।
ਵੀਰ ਜੀ, ਕਈ ਵਾਰ ਪਿੰਡ ਦਾ ਕਰ ਲੈਂਦੇ ਆ, ਜ਼ਿਲ੍ਹਾ ਗੁਰਦਾਸਪੁਰ ਵਾ। ਇਹ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਜਿਹੜਾ ਨਾ, ਇਹਦੇ ਪਿੰਡ ਨਾਲ ਨਾਲ ਹੀ ਲੱਗਦੇ ਆ। ਹੁਣ ਸਾਡੀ ਤਹਿਸੀਲ ਜਿਹੜੀ ਆ ਬਟਾਲਾ ਵਾ, ਉਹ ਇੱਥੋਂ 32 ਕਿਲੋਮੀਟਰ ਆ।
ਬਟਾਲਾ। 32 ਕਿਲੋਮੀਟਰ ਜੀ।
ਜਿਹੜੀ ਅੰਮ੍ਰਿਤਸਰ ਦੀ ਤਹਿਸੀਲ ਬਾਬਾ ਬਕਾਲਾ ਸਾਹਿਬ ਆ ਨਾ, ਉਹ 16 ਕਿਲੋਮੀਟਰ।
ਹਾਂਜੀ, ਹਾਂਜੀ। 16 ਕਿਲੋਮੀਟਰ। ਅੱਧ ਦਾ ਫਰਕ ਹੈ ਜੀ।
ਅੱਧ ਦਾ ਫਰਕ ਵਾ ਨਾ।
ਹਾਂਜੀ, ਹਾਂਜੀ।
ਤੇ ਕਿਸੇ ਨੇ ਕਹਿਣਾ ਤੇ ਗੁਰਦਾਸਪੁਰ ਹੀ ਆ ਨਾ, ਗੁਰਦਾਸਪੁਰ ਦੇ ਪਿੰਡ ਜਿਹੜੇ ਅੰਮ੍ਰਿਤਸਰ ਦੇ ਨਾਲ ਨਾਲ ਲੱਗਦੇ ਆ। ਜ਼ਿਲ੍ਹਾ ਸਾਡਾ ਗੁਰਦਾਸਪੁਰ ਆ। ਇਸ ਕਰਕੇ ਵੀਰ ਜੀ ਸਾਰਾ ਐਡਰੈਸ ਪਹਿਲਾਂ ਨੋਟ ਕਰਿਆ ਕਰੋ। ਬਾਕੀ ਮਾਲ ਜਿਹੜਾ ਸਮਾਂ ਵਾ ਉਹ ਅੱਜ ਮਹਿੰਗਾ ਵਾ।
ਅੱਛਾ, ਠੀਕ ਹੈ।
ਹਨਾ?
ਹਾਂਜੀ।
ਸਮੇਂ ਨਾਲ, ਪਰ ਫੇਰ ਵੀ ਅਸੀਂ ਉਹ ਸਮੇਂ ਤੋਂ ਥੋੜ੍ਹਾ ਜਿਹਾ ਬਚ ਕੇ ਲਿਆਉਂਦੇ ਆ।
ਬਿਲਕੁਲ।
ਇਹ ਸੰਦੀਪ ਜੀ ਮੈਂਹ ਆ ਤੀਜਾ ਸੂਆ। ਹਾਂਜੀ। ਤੇ ਹਫ਼ਤਾ ਕੁ ਲੈਂਦੀ ਆ।
ਗੱਭਣ ਹੈ ਨਾ ਜੀ?
ਗੱਭਣ ਮੈਂਹ।
ਲਓ ਜੀ, ਵਿਖਾਓ ਜੀ।
ਵੇਖਿਓ ਜੀ। ਅਜੇ ਹਫ਼ਤਾ ਮੈਂਹ ਲੈ ਜਾਊਗੀ। ਹਾਂ, ਹਫ਼ਤੇ ਦੀ ਕੱਚੀ ਆ, ਖੋਲਿਓ।
ਖੋਲੋ ਜੀ।
ਹੁਣ ਕੀ ਤੇ ਕੀਤਾ ਬਾਈ ਜੀ, ਹੁਣ ਮਾਲ ਲੈਣਾ ਪੈਣਾ ਹੀ ਆ।
ਨਹੀਂ, ਹੁਣ ਕੀ ਕਰੀਏ ਨਾ? ਹੁਣ ਮਜਬੂਰੀ ਆ।
ਮਜਬੂਰੀ ਹੈ।
ਅੱਡੇ ਨਹੀਂ ਬੰਦ ਕਰ ਸਕਦੇ।
ਨਹੀਂ ਕਰ ਸਕਦੇ।
ਅੱਡੇ ਨਹੀਂ ਬੰਦ ਕਰ ਸਕਦੇ, ਲੈਣਾ ਹੀ ਪੈਂਦਾ, ਕੀ ਕਰੀਏ, ਮਜਬੂਰੀ ਆ।
ਬਿਲਕੁਲ। ਲਓ ਜੀ, ਤੋਰੋ ਕਰਾਂ ਦੀ।
ਇੱਕ ਵਾਰ ਇਹਦਾ ਸਿੰਘ ਸੁੰਗ ਮਾਂ ਵਾ ਸਾਰਾ ਹੀ ਵਿਖਾ ਦਿਓ।
ਮੂੰਹ ਮਾਰ ਆਹ ਵੇਖੋ ਜੀ।
ਇਹ ਨਾ ਬੰਦਾ ਕਿ ਆਹ ਚੀਜ਼ ਰਹਿ ਗਈ, ਉਦੋਂ ਵੇਖਣ ਲੱਗਿਆ।
ਤੋਰੋ ਜੀ, ਲੰਮੀ ਤੋਰੋ। ਲਓ ਜੀ, ਦਿਖਾਓ ਕੈਮਰਾ।
ਵੇਖ ਥੱਲਿਓਂ।
ਥੱਲੇ ਵਿਖਾਓ। ਹਾਂ।
ਵੇਖ ਸੰਦੀਪ, ਥਣ ਥੁਣ ਬੜਾ ਚਵਾਈ ਵਾਲਾ ਲੱਗਾ ਵਧੀਆ।
ਠੀਕ ਹੈ, ਠੀਕ ਹੈ।
ਸਾਰੀ ਜੰਮੀ ਹੈਗੀ ਸੋਨੇ ਵਰਗੀ।
ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ। ਬਸ ਆ ਜਾਓ, ਠੀਕ ਹੈ। ਹਾਂ, ਠੀਕ। ਬਸ ਆ ਜਾਓ। ਮਾਲ ਤਾਂ ਫਿਰ ਬਾਈ ਜੀ ਲੈਣਾ ਪੈਣਾ ਨਾ ਜੀ।
ਮਾਲ ਲੈਣਾ ਪੈਣਾ।
ਹਾਂ, ਬਿਲਕੁਲ ਜੀ, ਬਿਲਕੁਲ।
ਮਾਲ ਲੈਣਾ ਪੈਣਾ ਵਾ।
ਹਾਂਜੀ।
ਤੇ ਪਰ ਥੋੜਾ ਜਿਹਾ ਅੱਗੇ ਨੂੰ ਫਿਰ ਜੀ ਨਹੀਂ ਕਰਦਾ ਜਿਹੜਾ ਪਹਿਲੇ ਹਿਸਾਬ ਨਾਲ ਮਾਲ ਲੈਂਦੇ ਆ।
ਬਿਲਕੁਲ ਜੀ। ਹਾਂ, ਹਾਂਜੀ।
ਥਣ ਥੁਣ ਬੜਾ ਸਵਾਦੀ ਲੱਗਾ, ਥਣ ਤੇ ਨਹੀਂ ਕੋਈ ਕਮੀ, ਥਣ ਥੁਣ ਬੜਾ ਹੀ ਚੰਗਾ ਲੱਗਾ ਮੈਨੂੰ। ਇਹ ਤਿੰਨਾਂ ਦਾ ਇੱਕੋ ਹੀ ਮੁੱਲ ਕਰ ਦੇਣਾ ਹੈ।
ਇੱਕੋ ਹੀ?
ਇੱਕੋ ਮੁੱਲ ਚ ਦੜੇ ਚੱਲੂਗਾ ਮੱਝ।
ਠੀਕ ਆ।
ਇਹ ਸੰਦੀਪ ਜੀ, ਮੈਂ ਪਿਛਲੀ ਵੀਡੀਓ 75,000 ਦੀ ਪਾਈ ਸੀ।
ਹਾਂਜੀ।
ਬਹੁਤ ਫੋਨ ਆਇਆ, ਇੱਕ ਬੰਦੇ ਦੀ ਸਾਈ ਆਈ, ਨਾ ਮੈਨੂੰ ਨੰਬਰ ਦਾ ਪਤਾ, ਹਾਂਜੀ, ਤੇ ਨਾ ਹੀ ਉਹਨੇ ਪੁੱਛਿਆ ਮੈਨੂੰ।
ਠੀਕ ਆ।
ਪਤਾ ਨਹੀਂ ਵੀ ਕਿੰਨੇ 5000 ਪਾਇਆ। ਇਹ ਗੱਭਣ ਸੀ ਮੈਂਹ ਤੇ ਇੱਕ ਥੱਬੇ ਦਾ ਲੇਵਾ, ਸਾਰੇ ਪਿਛਲੀ ਵੀਡੀਓ 'ਚ ਵੇਖ ਸਕਦੇ ਆ, ਅੱਜ ਤੋਂ 4 ਦਿਨ ਪਿੱਛੇ ਚੱਲ ਜਾਓ।
ਠੀਕ ਹੈ, ਠੀਕ ਹੈ।
ਇਹ ਪਰਸੋਂ ਰਾਤ ਪਈ ਸੂ। ਸੂ ਪਈ ਤੇ ਬੜੀ ਵਧੀਆ ਸੂਈ, ਕੋਈ ਗੱਲਬਾਤ, ਕੋਈ ਕੁਛ ਨਹੀਂ ਹੋਇਆ। ਕੱਲ ਤਿੰਨ ਮਹੀਆਂ ਸੂਈਆਂ ਹੋਰ ਆਈਆਂ ਸੀ ਨਾਲ।
ਹਾਂਜੀ।
ਤੇ ਬੱਚੇ ਗਏ ਰਲ, ਇਹ ਗਈ ਉਹ ਬੱਚਾ ਆਪਣਾ ਭੁੱਲ।
ਅੱਛਾ, ਭੁੱਲ ਗਈ ਆ।
ਭੁੱਲ ਬਾਜ ਕਰ ਗਿਆ। ਹੁਣ ਇਹ 2 ਦਿਨ ਖਰਾਬ ਕਰੇ, 10 ਦਿਨ ਕਰੇ ਖਰਾਬ, ਆਪਾਂ ਬੱਚੇ ਭੁੱਲੇ ਦੇ ਦੇਣੀ ਆ, ਥਣ ਦੀ ਗਰੰਟੀ ਹੋਊ।
ਠੀਕ।
ਥਣ ਸੋਨੇ ਵਰਗਾ ਹੋਊਗਾ।
ਠੀਕ ਆ।
ਤੇ ਬਾਕੀ ਲੱਤਾਂ 2 ਦਿਨ ਮਾਰੇ, 4 ਦਿਨ ਮਾਰੇ, ਰਾਜੀ ਬਾਜੀ ਦਾ ਪੁੱਛ ਲੈਣਾ ਜਦੋਂ ਮਰਜ਼ੀ।
ਬਸ ਠੀਕ ਆ।
ਇਹਦੇ ਬਾਰੇ ਨਹੀਂ ਆਖਣਾ ਵੀ ਲੱਤ ਮਾਰ।
ਲੱਤ ਮਾਰਦੀ, ਚਲੋ।
ਹੁਣ ਲੱਤ 'ਚ ਦੇਣੀ ਆ ਇਹ।
ਬਸ।
ਤੇ ਬਾਕੀ ਉਹ ਵੀਰ ਨੂੰ ਵੀ ਫੋਨ ਆ, ਪੰਜ ਆਪਣਾ ਲੱਲਾ, ਭਾਵੇਂ ਮਹੀਂ ਖੜੇ ਦੇ ਨਾ ਖੜੇ।
ਬਸ ਠੀਕ ਆ।
ਤੇ ਮੇਰੇ ਕੋਲ ਨੰਬਰ ਹੈ ਨਹੀਂ ਹੋਰ।
ਬਿਲਕੁਲ ਜੀ, ਬਿਲਕੁਲ।
ਉਦਾਂ ਸਾਫ ਸੁਥਰੀ, ਥੱਬਾ ਦਾ ਚੱਡਾ ਪਿਛਲੀ ਵੀਡੀਓ 'ਚ ਵੇਖ ਲਿਓ।
ਨਹੀਂ, ਹੈਗਾ ਜੀ ਬਾਈ ਜੀ, ਉਦੋਂ ਹੈਗਾ ਜੀ। ਹਾਂ, ਆ ਜਾਓ। ਘੁਮਾਓ ਜੀ, ਵੇਖੋ ਕਰਾਂ ਦੀ। ਬਿਲਕੁਲ ਸਹੀ ਗੱਲ ਹੈ ਜੀ, ਲੱਤ ਮਾਰ।
ਸਾਰਾ ਕੁਝ।
ਹਾਂ।
ਦੂਜਾ ਸੂਆ।
ਦੂਜਾ ਸੂਆ, ਠੀਕ ਹੈ।
ਆ ਇਹਦਾ ਬੱਚਾ ਹੀ ਨਾੜੂ, ਪਰਸੋਂ ਦੀ ਮੈਂਹ ਸੂਈ।
ਲਓ ਜੀ, ਕੱਟਾ ਆ ਗਿਆ ਨਾ ਜੀ।
ਹਾਂ, ਕੱਟਾ ਸੂਈ।
ਇਹ ਤਿੰਨੇ ਦੜੇ ਜਾਣਗੇ।
ਹਾਂ, ਇਹਦੇ ਬਹੁਤੇ ਭੂਤ ਹੈ ਵੀ ਨਹੀਂ ਗੇ। ਬਹੁਤੇ ਨਹੀਂ ਹੈਗੇ।
ਹਾਂਜੀ, ਹਾਂਜੀ।
ਥੋੜੇ ਜਿਹੇ ਆ, ਨਿਕਲ ਜਾਣੇ ਆ।
ਠੀਕ ਆ।
ਇਹ ਆ ਤਿੰਨੇ ਦੜੇ ਚ।
ਬਸ ਠੀਕ ਆ।
ਇੱਧਰ ਆ।
ਚਲੋ। ਹਾਂਜੀ।
ਆ ਜਾਓ ਸੰਦੀਪ। ਇਹ ਆ ਪਿਓਰ ਨੀਲੀ ਦੀ ਮੈਂਹ।
ਪਿਓਰ ਨੀਲੀ। ਗੱਭਣ ਹੈ ਜੀ ਸੂਈ?
ਇਹ ਆ ਗੱਭਣ ਮੈਂਹ ਤੇ ਦੁੱਧ ਵੀ 5 ਕਿਲੋ ਹੈਗਾ, ਚਾਰ ਲੈ ਕੇ ਸਮਝ ਕੇ ਲੈਣੀ ਆ। ਤੇ ਠੰਡੀ ਠੰਡੀ ਬਹੁਤ ਜ਼ਿਆਦੀ ਆ, ਉਹ ਨਹੀਂ ਕੋਈ ਗੱਲ ਹੈਗੀ ਇਹਨੂੰ ਵੀ ਇੱਧਰ ਵੇਖ।
ਆ ਵੇਖ।
ਇੱਧਰ ਵੇਖ, ਆਹ ਵੇਖ ਲਓ, ਆਹ ਵੇਖ ਲਓ।
ਨਹੀਂ ਤੇ ਗੱਭਣ ਮੈਂਹ ਕੌਣ ਏਦਾਂ ਕਰਾਉਂਦੀ ਆ?
ਇਹ ਕਿੰਨੇ ਟਾਈਮ ਦੀ ਗੱਭਣ ਬਾਈ ਜੀ?
ਇਹ 4 ਮਹੀਨਿਆਂ ਦੀ ਗੱਭਣ ਆ। ਹਾਂਜੀ। ਤੇ ਆਪਣੇ ਚੈਨਲ ਤੇ 1,12,000 ਦੀ ਵੇਚੀ ਆ। ਅੱਛਾ। ਤੇ ਉਹ ਬੰਦੇ ਚੱਲ ਗਏ ਕੈਨੇਡਾ, ਹਾਂਜੀ। ਭਈਆਂ ਨੇ ਮੈਂਹ ਸਾਂਭੀ ਆ ਬਸ।
ਲਓ ਜੀ, ਵਿਖਾਓ ਕਰਾਂ ਦੀ।
ਇੱਧਰ ਵੇਖ।
ਲਓ ਜੀ, ਮੂੰਹ ਮਾ ਦਿਖਾਓ।
ਇਹ ਇੱਧਰ ਵੇਖ ਯਾਰ।
ਹਾਂ ਜੀ, ਬਿਲਕੁਲ।
ਇੱਧਰ ਵੇਖ ਸੀ ਸਾਡੇ, ਇੱਕ ਮਿੰਟ ਵੇਖ ਸਿੰਗੀ, ਵੇਖ ਸੰਦੀਪ ਜੀ, ਆਹ ਵੇਖ ਥੱਲੇ ਨਿਸ਼ਾਨ ਵੀ ਹੈਗਾ ਸਾਰਾ।
ਨਸਲ ਆ ਪੂਰੀ ਜੀ।
ਪੂਰੀ ਨਸਲ, ਸਿੰਗੀ ਵੇਖ ਲਾ। ਤੇ ਇਹ ਹੈ ਵੱਡੀ ਪੂਰੀ, ਨਹੀਂ ਉਹ ਪਾਇਆ ਉਹਨਾਂ ਨੇ।
ਵੱਡੀ ਪੂਰੀ। ਨਹੀਂ ਪਾਇਆ ਬਾਈ।
ਤੇ ਥਣ ਚੱਡਾ ਵੇਖ ਲਾ ਕਿੰਨਾ ਸਾਫ਼, 1,12,000 ਦੀ ਤੇਰੇ ਚੈਨਲ ਤੇ ਵੇਚੀ ਆ ਮੈਂਹ।
ਠੀਕ ਆ, ਠੀਕ ਆ ਜੀ। ਆ ਜਾਓ ਜੀ, ਆ ਜਾਓ, ਆ ਜਾਓ। ਘੁਮਾ ਲਿਓ ਕਰਾਂ।
ਆ ਵੀ। ਲਿਆਓ। 4 ਮਹੀਨਿਆਂ ਦੀ ਗੱਭ ਹੋਊਗੀ, ਮੇਰੇ ਘਰ ਚੈੱਕ ਕਰਾ ਲੇ, ਆਪਣੇ ਘਰ ਕਰਾ ਲੇ।
ਬਸ ਠੀਕ ਹੈ।
ਜਿੱਥੇ ਜੀ ਕਰਦਾ ਚੈੱਕ ਕਰਾ ਲੇ, ਪੂਰੀ ਲੰਮੀ ਹੋਊ, ਉੱਚੀ ਹੋਊਗੀ, ਲਿੱਸੀ ਜ਼ਰੂਰ ਵਾ। ਲਿੱਸੀ ਨਾ ਹੁੰਦੀ ਤਾਂ ਅੱਜ ਵੀ ਜਿੱਧਰ ਨੂੰ ਮਰਜ਼ੀ।
ਮਰਜ਼ੀ।
ਇਹ ਸੰਦੀਪ ਜੀ ਤਿੰਨੇ 60-60 ਹਜ਼ਾਰ ਦੀਆਂ ਜੇ।
ਲੋ, ਦੜੇ ਵਾਲਾ ਕੰਮ ਹੀ ਬਣਿਆ।
ਦੜੇ ਵਾਲਾ ਕੰਮ ਹੀ ਓ।
60-60 ਹਜ਼ਾਰ।
ਜਿਹਦਾ ਜੀ ਕਰੇ ਗੱਭਣ ਕਰਕੇ ਲੈ ਲੇ, ਜਿਹਦਾ ਜੀ ਕਰੇ ਬੱਚਾ ਭੁੱਲੀ ਕਰਕੇ ਲੈ ਲੇ, ਜਿਹਦਾ ਕਰੇ ਤੋਕੜ ਗੱਭਣ ਲੈ ਲੇ।
ਬਸ ਠੀਕ ਆ।
ਤਿੰਨਾਂ ਦੀ ਪਛਾਣ ਵੱਖਰੀ ਵੱਖਰੀ, 5-500 ਛੋੜ ਹੋਊਗੀ। ਜੇ ਮੇਰਾ ਵੀਰ ਕਿਸੇ ਦਾ ਨਾਠ ਦਾ ਮਨ ਕਰੇ ਨਾ, ਤਾਂ ਉਹ ਕੱਲ੍ਹ ਜਾਂ ਪਰਸੋਂ ਫੋਨ ਨਾ ਕਰੇ, ਹਫ਼ਤੇ ਨੂੰ ਵੇਖ ਲੈ, ਟਰਾਈ ਕਰਕੇ ਬਚਤ ਦੇ ਦਾਂਗੇ। ਹਨਾ, 8 ਦਿਨਾਂ ਦਵਾਂਗੇ। ਤੇ ਐਵੇਂ ਕਿਸੇ ਦਾ ਵਿੱਚ ਟਾਈਮ ਨਾ ਖਰਾਬ ਕਰਿਓ, ਇਹ ਪੂਰੇ 60-60 ਦੀ ਜਿਹੜੀ ਮਰਜ਼ੀ ਲੈ 5-500 ਛੋੜ ਹੀ ਹੋਣੀ ਹੈ।
5-500 ਛੋੜ ਹੀ ਠੀਕ ਹੈ, ਚਲੋ ਜੀ।
ਇਹ ਵੀ ਨੀਲੀ ਦੀ ਕੱਟੀ।
ਔਸਰ ਝੋਟੀ ਆ ਗਈ।
ਔਸਰ ਝੋਟੀ। ਬਹੁਤ ਹੱਲੇ ਦੀ ਝੋਟੀ ਆ ਸੰਦੀਪ, ਚਾਰੇ ਫੈਰ ਦੇ ਉੱਤੇ। ਠੀਕ ਆ। ਨਵਾਂ ਸ਼ਹਿਰ ਤੋਂ ਮੰਗਾਈ ਆ।
ਅੱਛਾ।
ਹਾਂ, ਠੀਕ ਆ। ਉਹਨਾਂ ਦੇ ਦਾਜ ਚ ਆਈ ਸੀ, ਉਹਨਾਂ ਸੂਈ ਲੈ ਲਈ ਆਪਣੀ।
ਲਓ ਜੀ, ਵੇਖੋ।
ਇਹਦੀਆਂ ਵੇਖ ਲਾ, ਆਹ ਨਿਸ਼ਾਨੀਆਂ ਸਾਰੀਆਂ।
ਨਿਸ਼ਾਨੀਆਂ।
ਟੋਟਲ ਨਿਸ਼ਾਨ।
ਤੋਰ ਲਓ ਜੀ ਇਹਨੂੰ ਵੀ।
ਬੜੀ ਸਿੰਗੀ ਸੁੰਗੀ ਲੱਗੀ ਇਹਨੂੰ।
ਲਓ ਜੀ।
ਲੈ ਆ ਲੈ।
ਆ ਜਾਓ, ਲਿਆਓ, ਲਿਆਓ।
ਇਹ ਹੀਟ ਚ ਵੀ ਆਈ ਸੀ ਪਰਸੋਂ ਜਦੋਂ ਮੰਗਾਈ ਆ।
ਠੀਕ ਆ।
ਤੇ ਮੈਂ ਫਿਰ ਕਰਾਈ ਨਹੀਂ ਵੀ ਛੋਟੀ ਆ ਜੇ, ਤੇ ਜੇ ਕੋਈ ਚਾਹਵੇ ਤਾਂ ਜੇ ਅੱਜ ਵਿਕ ਗਈ ਤੇ ਹੀਟ 'ਚ ਆ ਕੇ ਟੀਕਾ ਵੀ ਲਿਖਾ ਸਕਦਾ।
ਬਣ ਗਈ ਸਮਝ ਲਓ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ।
ਇਹ ਸੰਦੀਪ ਜੀ 24,000।
24,000।
500 ਛੋੜ ਹੋਊ, 23,500 ਰੁਪਈਆ। ਤੇ ਇਹ ਆ, ਇਹਦੇ ਇੱਧਰ ਵੇਖ, ਆ ਮਾੜਾ ਜਿਹਾ ਕੈਮਰਾਮੈਨ ਜੀ, ਇੱਕ ਇੱਕ ਉਂਗਲ ਥਣ ਹੋਣਗੇ ਇਹਦੇ। ਇੱਕ ਇੱਕ ਉਂਗਲ ਹੋਣਗੇ ਪੂਰੇ ਥਣ, ਪੂਰਾ ਇੱਕ ਇੱਕ ਉਂਗਲ ਦਾ ਥਣ ਲੱਗਾ ਵਾ। ਤੇ ਇਹ ਆ ਵੀ ਸਾਂਭਣ ਵਾਲੀ ਆ, ਤੇ ਹੱਥ ਜੋੜ ਕੇ ਬੇਨਤੀ ਆ, ਗਲਤ ਬੰਦਾ ਫੋਨ ਨਾ ਕਰੇ, ਕਾਟੂਆਂ 'ਚ ਨਹੀਂ ਦੇਣੀ, ਇਹ 30,000 ਦੀ ਵੀ ਕੋਈ ਲੈ ਸਕਦਾ।
ਨਹੀਂ, ਨਹੀਂ ਦੇਣੀ।
ਤੇ ਜੇ ਕੋਈ ਭੁਲੇਖਾ ਪਾ ਕੇ ਲਊ, ਰੱਬ ਨੂੰ ਜਾਨ ਉਹਨੇ ਦੇਣੀ।
ਬਿਲਕੁਲ, ਬਿਲਕੁਲ ਸਹੀ।
ਹੁਣ ਸਾਨੂੰ ਕੀ ਪਤਾ ਸਾਧ ਫੋਨ ਕਰਦਾ ਕਿ ਚੋਰ ਕਰਦਾ।
ਬਿਲਕੁਲ ਜੀ।
ਠੀਕ ਆ ਨਾ, ਬੇਨਤੀ ਆ ਵੀ ਚੰਗੇ ਕੰਮ ਵਾਲੀ ਤੇ ਚੰਗੇ ਨੂੰ।
ਬਸ ਜੀ, ਬਸ, ਬਸ। ਆ ਜਾਓ।
ਇਹ ਹੁਣ ਸਾਰਾ ਹੀ ਮਾਲ ਗਰਮੀਆਂ ਦੀ ਰੁੱਤ। ਆ ਜਾਓ।
ਕਿੰਨੀਆਂ ਲੈ ਕੇ ਨੇ ਭਾਜੀ?
ਇਹ ਗਿਣਤੀ ਦੀ ਬਹੁਤ ਵੇਚੀਆਂ ਸਵੇਰ ਦੀਆਂ।
ਅੱਛਾ, ਇਹ ਗੱਭਣ।
ਇੱਧਰ, ਇੱਧਰ ਆਓ।
ਇੱਧਰ, ਇੱਧਰ।
ਇੱਧਰ ਵੇਖ। ਇਹ ਐਦਾਂ ਜਿਹੜੀ ਮਰਜ਼ੀ ਫੜਨ, ਆ ਵੇਖ ਕਿਹੜਾ ਥਣ ਲੱਗਾ ਜੀ।
ਹਾਂ।
ਇਹ ਵੈਰਾਈਟੀ ਏਦਾਂ ਦੀ ਆ, ਇੱਕ ਨੂੰ ਵੀ ਹੱਥ ਲਾਉਣ ਦੀ ਲੋੜ ਨਹੀਂ, ਸਾਰੀਆਂ ਏਦਾਂ ਦੀਆਂ।
ਸਾਰੇ ਏਦਾਂ ਦੀਆਂ।
ਮੋਟਾ ਮੋਟਾ ਥਣ ਲੱਗਾ।
ਤੋਰੋ ਜੀ ਇਹਨੂੰ ਵੀ।
ਬਹੁਤ ਵੱਛੀ ਚੰਗੀ।
ਲਓ ਵੀ ਜਰਸੀਆਂ।
ਟੌਪ ਦੀਆਂ ਜਰਸੀਆਂ, ਸਿਰੇ ਦੀਆਂ ਜਰਸੀਆਂ।
ਐਵੇਂ ਜਰਸੀਆਂ ਮੁੱਕ ਗਈਆਂ।
ਇਹ ਜਰਸੀਆਂ ਮੁੱਕ ਗਈਆਂ, ਅੱਜ ਗਈਆਂ ਜਰਸੀਆਂ ਕਿੱਧਰ ਨੂੰ ਆ।
ਹਾਂ, ਵੇਖੋ ਕਿੰਨੇ ਨਾਲ ਹੈ ਵੀ ਸੱਤ ਅੱਠ ਇਕੱਠੇ।
ਸੱਤ ਅੱਠ ਤੇ ਵੇਖ ਇੱਕ ਵਾਰ ਥੱਲਿਓਂ ਕੀ ਬਣਿਆ, ਅਜੇ ਹਫ਼ਤਾ ਹੀ ਲੈ ਜੂ ਵੱਛੀ, ਵੇਖ।
ਵੇਖੋ, ਥਣ ਵੇਖੋ।
ਵੇਖ ਥਣ ਕਿਹੜਾ ਲੱਗਾ ਇਹਨੂੰ।
ਆ ਜਾਓ ਜੀ, ਆ ਜਾਓ। ਵੇਖੋ ਜ਼ਰਾ, ਆ ਲਓ। ਬਸ, ਨਾਲੇ ਭਾਅ ਵੀ ਵੇਖਿਆ ਜੇ ਬਾਈ ਨਾਲ।
ਭਾਅ ਵੀ ਵੇਖਿਓ ਤੇ ਜਰਸੀਆਂ ਵੀ ਵੇਖਿਓ।
ਜਰਸੀਆਂ ਵੀ ਵੇਖਿਓ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, 36,000 ਦੀ ਦਵਾਂਗੇ, 500 ਛੋੜ ਹੋਊਗੀ।
ਜਾਣ ਦਿਓ।
ਤੇ ਆਹ ਵੱਛੀ।
ਇਹ ਸੂਈ ਆ।
ਪਹਿਲਾਂ ਆਹ ਵਿਖਾ, ਇਹਨੂੰ ਮਹੀਨੇ ਦਾ ਲਾ ਲਓ, ਇਹਨੂੰ ਸਵਾ ਦਾ ਲਾ ਲਓ, ਇਹਨੂੰ ਡੇਢ ਦਾ ਲਾ ਲਓ, ਇਹਨੂੰ ਜਿੰਨਾ ਲਾਉਣਾ ਲਾਉਣਾ, ਇਹਦੇ ਬਾਰੇ ਨਹੀਂ ਫੋਨ ਕਰਨਾ, ਇਹ ਜੋ ਤੁਸੀਂ ਹੁਣੇ ਲਾ ਲੈਣਾ ਹੈ।
ਬਿਲਕੁਲ।
ਮੈਨੂੰ ਨਾ ਮਹੀਨੇ ਸਵਾ ਮਹੀਨੇ ਦਾ ਕਿਹਾ, ਇਹਨੂੰ ਤੁਸੀਂ ਜਿੰਨਾ ਮਰਜ਼ੀ ਲਾ ਲਓ। ਦੁੱਧ 14 ਕਿਲੋ ਆ ਤੇ 14 ਹੀ ਦਵਾਂਗੇ।
ਬਸ ਠੀਕ ਆ।
ਜਿਹੜਾ ਨੇ ਦੁੱਧ ਦੱਸਿਆ, ਦੁੱਧ ਤਾਂ ਹੀ ਦੱਸਿਆ ਜੇ ਹੋਊ ਥੱਲੇ।
ਹੋਊਗਾ ਬਾਈ ਜੀ।
ਫਿਰ ਗੱਭਣ ਦਾ ਦੁੱਧ ਬੰਦਾ ਕੀ ਦੱਸੂਗਾ?
ਨਾ, ਨਾ। ਆਹ ਵੇਖੋ, ਜਰਸੀ ਪਿਓਰ।
ਤੇ ਆਹ ਇਹ ਇੱਥੇ ਖੜੋ।
ਕੈਮਰਾ ਜੀ, ਫੋਟੋ ਖਿੱਚੋ ਮਾੜੀ ਜੀ।
ਇੱਧਰ ਆਓ ਮਾੜਾ।
ਵੇਖੋ।
ਆਹ ਵੇਖੋ।
ਬਸ ਠੀਕ ਹੈ, ਤੋਰੋ, ਤੋਰੋ ਜੀ। ਐ ਨਿੱਕੀ ਬੂਥੀ ਨਾਲੇ।
ਤੇ ਥੱਬੇ ਦਾ ਲੇਵਾ, 3.75 ਮੇਰੇ ਘਰ ਹੋਵੇ ਤੇ ਜੋ ਮਰਜ਼ੀ ਅਗਲੇ ਦੇ ਘਰ 13 ਦੀ ਗਾਰੰਟੀ ਦੇ ਦਾਂਗੇ।
ਬਸ ਠੀਕ ਆ, ਚੱਲਣ ਦੋ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਆਣ ਦੋ। ਪਰ ਜਰਸੀਆਂ ਚੱਲਿਆ ਕਿ ਨਹੀਂ ਹੁਣ ਵਾਧੂ?
ਇਹ ਵਾਧੂ ਜਰਸੀ ਹੋਣਾ, ਜਰਸੀ ਬਹੁਤ ਜਿਹੜੀ।
ਹਾਂਜੀ ਬਾਈ ਜੀ।
ਇਹ 33,000 ਰੁਪਏ ਦੀ।
33,000 ਦੀ।
14 ਕਿਲੋ ਦੁੱਧ, ਰੁੱਤ ਵੇਖ ਲਓ ਕਿਹੜੀ ਆ, ਤੇ 33,000 ਦੀ।
ਨਹੀਂ, ਠੀਕ ਹੈ ਬਾਈ।
500 ਛੋੜ, 32.5।
32.5 ਦੀ। ਆ ਜਾਓ।
ਆਹ ਵੱਛੀ ਦੂਜਾ ਸੂਆ।
ਗੱਭਣ।
ਹਾਂ, ਜਿਹੜੀ ਮਰਜ਼ੀ ਇੱਕ ਭਾਵੇਂ ਤੂੰ ਥਣ ਫੜ, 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 ਜਿਹੜਾ ਮਰਜ਼ੀ ਫੜ। ਆ ਲੈ, ਭਾਵੇਂ ਸਾਰੇ ਫੜ। ਜੇ ਗਾਂ ਕੋਈ ਲੱਤ ਚੁੱਕ ਜੇ ਤੇ ਫ੍ਰੀ ਚ।
ਹਾਂ। ਚਲੋ, ਹਾਂ, ਤੋਰੋ ਜੀ ਇਹਨੂੰ ਵੀ।
ਇਹਦੇ ਨਾ ਇੱਕ ਹੋਰ ਵਿਖਾ ਦਿੰਨਾ।
ਹਾਂਜੀ।
ਮੁੜ ਕੇ ਇੱਕ ਆਨਲਾਈਨ ਲੈਣ ਵਾਲਾ ਘਰ ਜਾ ਕੇ ਤਾਂ ਕਹਿ ਦਿੰਦਾ ਵੀ ਆਹ ਮਾੜਾ ਜਿਹਾ ਦੱਸਿਆ ਹੀ ਤੁਸੀਂ, ਖੋਲ੍ਹੋ ਮਾੜਾ ਜਿਹਾ।
ਖੋਲੋ ਜੀ, ਖੋਲੋ। ਕੰਨ, ਕੰਨ ਜੀ।
ਹਾਂ, ਇਹ ਕੰਨ ਕਿਤੇ ਸੰਗਲ ਚ ਆ ਕੇ ਨਾ ਮਾੜਾ ਜਿਹਾ ਅੱਗਿਓਂ।
ਹਾਂਜੀ।
ਤੇ ਉਹ ਇਹ ਆ ਵੇਖੋ ਜੀ, ਆ ਵੇਖ ਲਓ, ਇਹ ਆ ਵੇਖੋ, ਇਹ ਆ।
ਠੀਕ ਆ।
ਪਤਾ ਕੀ ਗੱਲ ਵਾ?
ਹਾਂਜੀ।
ਮੁੜ ਕੇ ਇਹਦੀ ਗੱਲ ਸੁਣਨੀ ਜ਼ਿੰਦਗੀ ਮੂੰਹ ਮਾਂ ਵਿਖਾ ਦਿਓ ਕਿੰਨਾ।
ਨਾ, ਨਾ, ਲੋੜ ਨਹੀਂ ਜੀ, ਲੋੜ ਨਹੀਂ। ਬਿਲਕੁਲ ਜੀ। ਦੇਖੋ ਜੀ।
ਵੇਖ, ਅਜੇ ਹਫ਼ਤਾ ਹਫ਼ਤਾ ਕੱਢਦੀਆਂ ਇਹ।
ਬਸ ਜੀ, ਬਸ, ਬਸ। ਆਣ ਦਿਓ ਜੀ, ਆਣ ਦਿਓ। ਠੀਕ ਆ। ਸੋਹਣੀ ਵੈੜ ਆ ਬਾਈ ਜੀ ਇਹ ਵੀ।
ਹਾਂਜੀ।
ਨਾਲੇ ਭਾਅ ਜਿਹੜਾ ਹੈ ਕੋਈ ਲੱਭਣੇ।
ਇਹ ਭਾਅ ਨਹੀਂ ਲੱਭਣਾ।
ਹਾਂਜੀ।
ਇਹ ਸੰਦੀਪ ਜੀ, ਆ ਵੀ 31,000 ਦੀ ਤੇ ਇਹਦੇ ਨਾਲ ਦੀ ਵੀ 31,000 ਦੀ। ਦੋ 31 31 ਦੀਆਂ। ਇਹ ਲੱਭੂ ਮੁੱਲ?
ਕੁਛ ਨਹੀਂ, ਸਾਢੇ 30 ਦੀ ਦੇ।
ਸਾਢੇ 30 30 ਦੀਆਂ। ਆਹ ਵੱਛੀ ਤੈਨੂੰ ਵਿਖਾਵਾਂ ਇੱਕ ਤਰ੍ਹਾਂ ਪਲੂਣ। ਵੇਖ ਇਹਦਾ ਮੂੰਹ ਤੇ ਦੋਵੇਂ ਪਾਸੇ ਭਾਵੇਂ ਚਾਰ ਬੰਦੇ ਥਣ ਫੜ ਲਓ। ਇਹ ਆਹ ਵੇਖ ਵੱਛੀ, ਇਹ ਆਹ ਵੇਖ, ਆਹ ਵੇਖ।
ਠੀਕ ਆ।
ਕੌਣ ਸਾਢੇ 30 ਦੀ ਦਿੰਦਾ?
ਨਹੀਂ ਦਿੰਦਾ ਜੀ। ਤੋਰੋ, ਤੋਰੋ ਕਰਾਂ ਦੇ।
ਮੁੜ ਕੇ ਇੱਧਰ ਵੇਖ, ਥੱਲੇ ਸਾਫ ਕਿੰਨੀ ਆ। ਥਣ ਵੇਖ ਕਿੱਦਾਂ ਦਾ ਲੱਗਾ। ਲੈ ਆਓ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਤੋਰੋ ਕਰ, ਲੈ ਚਲੋ। ਹਾਂਜੀ।
ਇਹ ਵੀ ਸੰਦੀਪ ਜੀ ਇੱਧਰ ਵੇਖ, ਆਹ ਵੇਖ, ਆਹ ਜਿੱਦਾਂ ਮਰਜ਼ੀ ਫੜ ਲਾ ਅੱਗਿਓਂ ਪਿੱਛੋਂ।
ਠੀਕ ਹੈ ਭਾਜੀ।
ਠੰਡੀਆਂ ਦੀ ਗਰੰਟੀ ਹੋਊਗੀ। ਤੇ ਇਹ ਜਿਹੜਾ ਮਰਜ਼ੀ ਦੋਵੇਂ 31 31, ਪਹਿਲਾ ਸੂਆ ਕਰਕੇ ਦੂਜਾ ਕਰਕੇ ਲੈ ਲੈ, 30,500 ਚ।
30,500। ਚਲੋ, ਇਹ ਵੀ ਗੱਭਣ ਆ।
ਇਹ ਵੀ ਗੱਭਣ ਪਹਿਲਣ। ਇਹ ਵੀ ਇੱਕ ਮਿੰਟ ਰੁਕ, ਇੱਧਰ ਵੇਖ।
ਥਣ ਵੇਖਣਾ ਬਾਈ ਜੀ।
ਇੱਧਰ ਅੱਗੇ ਪਾਸੇ ਥਣ, ਇੱਧਰ ਚੁੱਕ, ਇੱਧਰ ਵੇਖ, ਇੱਧਰ ਅੱਗੇ ਥਣ।
ਉਧਰ ਦਿਖਾਓ ਮਾੜਾ ਜਿਹਾ।
ਇੱਧਰ ਵੇਖ। ਆ ਵੇਖ ਥਣ ਇਹਦਾ। ਲੈ ਜਿੱਥੇ।
ਆ ਤੋਰੋ ਜੀ। ਲਓ ਜੀ, ਪਹਿਲਾ ਸੂਆ ਵੈੜ ਆ।
ਇਹਦਾ ਵੀ ਮੂੰਹ ਵੇਖੋ ਜਰਸੀ ਦਾ ਕਿੰਨਾ ਟੌਪ ਦਾ।
ਇਹ ਦਿਖਾਓ ਮਾੜਾ। ਆ ਵੇਖ, ਹੁਣ ਵੇਖੋ।
ਵੇਖ।
ਨਾਲੇ ਨਿੱਕੀ ਜਿਹੀ, ਨਜ਼ਾਰੇ ਲਓਗੇ।
ਛੋਟੀ ਜਿਹੀ ਵੱਛੀ।
ਹਾਂ। ਲੈ ਜਾਓ ਜੀ 5-7 ਦਿਨ, ਹਨਾ ਭਾਜੀ?
ਲੈ ਜਾਣਾ, ਹਫ਼ਤਾ ਹੀ ਲੈ ਜਾਣਾ।
ਆ ਜਾਓ ਜੀ, ਆ ਜਾਓ। ਬਸ ਚਲੋ, ਲੈ ਚਲੋ। ਹਾਂਜੀ ਭਾਜੀ।
ਇਹ 28,000 ਦੀ, 500 ਛੋਟ, 27.5।
27.5 ਦੀ।
ਇਹ ਰੇਟ ਵੇਖ ਲਓ, ਸੀਲੀ ਠੰਡੀ ਵੇਖ ਲਓ, ਰੰਗ ਵੇਖ ਲਓ, ਥਣ ਕਿੱਦਾਂ ਦਾ ਲੱਗਾ।
ਬਿਲਕੁਲ ਜੀ।
ਠੀਕ ਆ ਨਾ?
ਨਹੀਂ।
ਤੇ ਮੇਰੀ ਕਮਾਈ ਵੀ ਆ ਤੇ ਜਿੰਨੇ ਪਾਲੀ ਉਹਨੇ ਵੀ ਕੁਛ।
ਉਹਨੇ ਵੀ, ਬਿਲਕੁਲ ਸਹੀ ਗੱਲ ਭਾਜੀ।
ਠੀਕ ਵਾ ਨਾ?
ਬਿਲਕੁਲ ਜੀ।
ਤੇ ਆ ਵੀ ਵਿਖਾਓ।
ਇਹ ਵੀ ਸੂਆ।
ਇਹ ਪਹਿਲਾ ਸੂਆ।
ਗੱਭਣ।
ਇਹ 20 ਦਿਨ ਲੈ ਜੇ, ਇਹ 25 ਦਿਨ ਲੈ ਜੇ, ਇਹ ਮਹੀਨਾ ਲੈ ਜੇ।
ਇਹ ਮਹੀਨਾ ਲੈ ਜੇ।
ਉਹਨਾਂ ਆਪਾਂ ਨੂੰ 18 ਕੁ ਦਿਨ ਕਿਹਾ ਵਾ, ਜੇ 10-5 ਦਿਨ ਅੱਗਾ ਪਿੱਛਾ ਮੂੰਹ ਵਿਖਾ ਦਿਓ ਇਹ।
ਬਸ ਠੀਕ, ਠੀਕ। ਦੇਖੋ ਜੀ।
ਇਹ ਵਿਖਾ ਦਿਓ।
ਆ ਤੋਰੋ। ਆ ਦੇਖੋ।
ਇਹ ਥਣ ਥਣ ਵਿਖਾ ਦਿਓ।
ਆ ਤੈਨੂੰ ਨਾ ਜਾਏ, ਦੁੱਧ ਵਾਲੀਆਂ ਹੀ ਆ।
ਦੁੱਧ ਵਾਲੀਆਂ।
ਆਣ ਦੋ।
ਤੇ ਕੱਦ ਇਹਨਾਂ ਦੀ ਮੀਡੀਅਮ।
ਮੀਡੀਅਮ, ਬਿਲਕੁਲ ਸਹੀ ਗੱਲ ਹੈ ਨਾ ਭਾਜੀ?
ਹਾਂ, ਮੀਡੀਅਮ ਹੈ, ਛੋਟੀ ਵਿਖਾ।
ਇਹ ਕੋਈ ਵੱਡੀਆਂ ਨਹੀਂ ਆ, ਨਿੱਕੇ ਨਿੱਕੇ ਕੱਦ ਦੀਆਂ, ਮੀਡੀਅਮ ਆ ਸਾਈਜ਼।
ਮੀਡੀਅਮ ਜਿਹੇ ਕੱਦ ਵਾ ਇਹਨਾਂ ਦੇ, ਕੋਈ ਮੁੜ ਕੇ ਨਾ ਆਖੇ ਮੈਂ ਛੋਟੀ ਵੇਖੀ, ਕੋਈ ਵੱਡੀ ਵੇਖੀ ਆ, ਮੀਡੀਅਮ ਜਿਹੇ ਕੱਦ ਵਾ। ਇਹ ਸੰਦੀਪ ਜੀ 21,000 ਦੀ ਦਵਾਂਗੇ, 500 ਛੋਟ, 20.5 ਦੀ। ਤੇ ਜੇ ਮੰਨ ਲਾ ਇਹ 20 ਦਿਨਾਂ ਨੂੰ ਵੀ ਸੂ ਪੈਂਦੀ, 25 ਨੂੰ ਵੀ ਸੂ ਪੈਂਦੀ ਆ, ਤੇ ਸਾਰੀਆਂ ਗਰਮੀਆਂ ਨਜ਼ਾਰੇ, ਨਾਲੇ ਕਣਕ ਵੱਢਾਂਗੇ, ਨਾਲੇ ਤੂੜੀ ਬਣਾਵਾਂਗੇ, ਨਾਲੇ ਦੁੱਧ ਪੀਵਾਂਗੇ।
ਦੁੱਧ ਪੀਵਾਂਗੇ। ਸਹੀ।
ਦੋ ਤਿੰਨ ਕੰਮ। ਉਦੋਂ ਗਰਮੀ 'ਚ ਪਾਈਆ ਦੁੱਧ ਨਹੀਂ ਮਿਲਦਾ।
ਨਹੀਂ ਮਿਲਦਾ, ਨਹੀਂ ਮਿਲਦਾ ਭਾਜੀ।
ਠੀਕ ਆ ਨਾ?
ਨਹੀਂ ਮਿਲਦਾ।
ਜੇ ਡੇਅਰੀ ਦਾ ਵੀ ਖਰਾਬ ਹੋ ਜਾਂਦਾ ਉਹ।
ਬਿਲਕੁਲ ਭਾਜੀ।
ਤੇ ਇਹ ਘੱਟੋ ਘੱਟ ਵੀ 7-8 ਕਿਲੋ ਵੀ ਨਾ ਦਊਗੀ।
ਬਿਲਕੁਲ ਜੀ, ਬਿਲਕੁਲ।
ਤੇ ਸਾਰਾ ਟੱਬਰ ਮੌਜਾਂ ਕਰੂਗਾ।
ਮੌਜ ਹੀ ਲੈਣੀ, ਸਹੀ।
ਹੈਨਾ? ਇਸ ਕਰਕੇ ਇਹ ਮਾਲ ਜਿੰਨਾ ਵੀ ਹੈਗਾ ਨਾ, ਆਪਣੇ ਨੂੰ ਭਾਅ ਸਾਰਾ ਕੁਝ ਵਧੀਆ ਲਿਆਂਦਾ ਵਾ, ਮੀਡੀਅਮ ਜਿਹੇ ਕੱਦ ਵਾ, ਮਈਆਂ ਵੀ ਸਾਰੀਆਂ ਤੁਸੀਂ ਵੇਖ ਲਈਆਂ ਹੈਗੀਆਂ ਵਾ। ਤੇ ਬਾਕੀ ਬਹੁਤੀਆਂ ਬੇਨਤੀਆਂ ਅੱਜ ਜ਼ਿਆਦਾ ਦਿਨ ਤਾਂ ਨਹੀਂ ਕਰਨੀਆਂ ਵੀ ਵੀਡੀਓ ਵੀ ਅੱਜ ਹੀ ਪਾ ਦਈਏ।
ਬਿਲਕੁਲ, ਅੱਜ ਹੀ ਪੈ ਜਾਣੀ, ਅੱਜ ਹੀ ਪੈ।
ਅੱਜ ਕਿੰਨੀ ਤਰੀਕ ਆ? 11?
11 ਜੀ।
ਤੇ 11 ਨੂੰ ਹੁਣੇ ਵੀਡੀਓ ਪੈ ਜਾਣੀ, ਹੁਣੇ ਬਣਾਈ ਆ ਤੇ ਘੰਟੇ ਖੰਡ ਤੁਹਾਨੂੰ ਵੀਡੀਓ ਮਿਲ ਜਾਣੀ ਆ। ਸਮਝ ਲਾ ਮੌਕੇ ਤੇ ਹੀ ਹੁਣੇ ਹੁਣੇ ਸਾਰਾ ਫੱਟੇ ਚੱਕ ਦਿਓ।
ਫੱਟੇ ਚੱਕ ਦੇ। ਬਿਲਕੁਲ।
ਤੇ ਬਾਕੀ ਆਨਲਾਈਨ ਮੇਰਾ ਵੀਰ ਉਹਨਾਂ ਵਾਸਤੇ ਹੀ ਉਹ ਜਿਹੜੇ ਪੁਰਾਣੇ ਸੱਜਣ ਆ, ਨਵਾਂ ਮੇਰਾ ਵੀਰ ਜਿਹੜਾ ਉਹ ਆਪਣਾ ਆ ਕੇ ਇੱਥੇ ਟਰਾਈ ਕਰ।
ਵਾਹ ਜੀ ਵਾਹ।
ਤੇ ਬਾਕੀ ਇਹ ਜਿਹੜੀਆਂ ਗਾਈਆਂ ਵਾ, ਇਹਨਾਂ ਦੇ ਥਣਾਂ ਦੇ ਚੀਪੇ ਨਹੀਂ ਰਲਦੇ ਹੁੰਦੇ, ਗਾਈ ਘਰ ਜਾਂਦੀ, ਪਾਸ ਕਰੋ, ਫੇਰ ਪੈਸੇ ਲਓ।
ਵਾਹ ਜੀ ਵਾਹ।
ਤੇ ਮੁੜ ਕੇ ਸੂਈ ਤੋਂ ਕਿਸੇ ਦੀ ਗਰੰਟੀ ਕੋਈ ਨਹੀਂ।
ਚਲੋ, ਠੀਕ ਹੈ।
ਬਸ ਸੰਦੀਪ ਜੀ, ਇਹ ਗਾਈਆਂ ਵਾ।
ਬਿਲਕੁਲ ਜੀ।
ਮਹੀਂ ਦੀ ਗਰੰਟੀ ਹੁੰਦੀ, ਗਾਈ ਦਾ ਨਹੀਂ ਪਤਾ ਘੰਟੇ 'ਚ ਕੀ ਹੋ ਜਾਣਾ।
ਨਾ, ਨਾ, ਬਿਲਕੁਲ, ਬਿਲਕੁਲ।
ਹੈਨਾ? ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।